ਅੱਜ ਸਾਲ ਦਾ ਦੂਜਾ ਚੰਦਰਮਾ ਗ੍ਰਹਿਣ ਲੱਗਣ ਜਾ ਰਿਹਾ ਹੈ। ਇਤਫਾਕ ਦੀ ਗੱਲ ਹੈ ਕਿ ਅੱਜ ਪ੍ਰਿਤੂ ਪੱਖ ਦਾ ਪਹਿਲਾ ਸ਼ਰਾਧ ਵੀ ਕੀਤਾ ਜਾਵੇਗਾ। ਭਾਰਤੀ ਸਮੇਂ ਮੁਤਾਬਕ ਚੰਦਰਮਾ ਗ੍ਰਹਿਣ ਅਠਾਰਾਂ ਸਤੰਬਰ ਨੂੰ ਸਵੇਰੇ ਛੇ ਵੱਜ ਕੇ ਬਾਰਾਂ ਮਿੰਟ ਤੋਂ ਸ਼ੁਰੂ ਹੋ ਕੇ ਦਸ ਵੱਜ ਕੇ ਸਤਾਰਾਂ ਮਿੰਟ ਤੱਕ ਰਹੇਗਾ। ਚੰਦਰਮਾ ਗ੍ਰਹਿਣ ਦੀ ਮਿਆਦ ਪੰਜ ਘੰਟੇ ਚਾਰ ਮਿੰਟ ਹੋਵੇਗੀ। ਇਸ ਸਮੇਂ ਦੌਰਾਨ ਚੰਦਰਮਾ ਗ੍ਰਹਿਣ ਸਵੇਰੇ ਅੱਠ ਵੱਜ ਕੇ ਚੌਦਾਂ ਮਿੰਟ ਤੇ। ਜੋਤਿਸ਼ ਸ਼ਾਸਤਰਾਂ ਵਿੱਚ ਗ੍ਰਹਿਣ ਦਾ ਸਮਾਂ ਅਸ਼ੁਭ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਗ੍ਰਹਿਣ ਦੌਰਾਨ ਕੀਤਾ ਗਿਆ ਕੰਮ ਸਫਲ ਨਹੀਂ ਹੁੰਦਾ। ਇਸ ਦੇ ਨਾਲ ਹੀ ਇਸ ਵਿੱਚ ਸ਼ੁਭ ਕੰਮ ਕਰਨ ਦੀ ਮਨਾਹੀ ਹੁੰਦੀ ਹੈ। ਅੱਜ ਸਾਲ ਦਾ ਦੂਜਾ ਚੰਦਰਮਾ ਗ੍ਰਹਿਣ ਲੱਗਣ ਜਾ ਰਿਹਾ ਹੈ। ਇਤਫਾਕ ਦੀ ਗੱਲ ਹੈ ਕਿ ਅੱਜ ਪ੍ਰਿਤੂ ਪੱਖ ਦਾ ਪਹਿਲਾ ਸ਼ਰਾਧ ਵੀ ਕੀਤਾ ਜਾਵੇਗਾ। ਭਾਰਤੀ ਸਮੇਂ ਮੁਤਾਬਕ ਚੰਦਰਮਾ ਗ੍ਰਹਿਣ ਅਠਾਰਾਂ ਸਤੰਬਰ ਨੂੰ ਸਵੇਰੇ ਛੇ ਵੱਜ ਕੇ ਬਾਰਾਂ ਮਿੰਟ ਤੋਂ ਸ਼ੁਰੂ ਹੋ ਕੇ ਦਸ ਵੱਜ ਕੇ ਸਤਾਰਾਂ ਮਿੰਟ ਤੱਕ ਰਹੇਗਾ। ਚੰਦਰਮਾ ਗ੍ਰਹਿਣ ਦੀ ਮਿਆਦ ਪੰਜ ਘੰਟੇ ਚਾਰ ਮਿੰਟ ਹੋਵੇਗੀ। ਇਸ ਸਮੇਂ ਦੌਰਾਨ ਚੰਦਰਮਾ ਗ੍ਰਹਿਣ ਸਵੇਰੇ ਅੱਠ ਵੱਜ ਕੇ ਚੌਦਾਂ ਮਿੰਟ ਤੇ। ਜੋਤਿਸ਼ ਸ਼ਾਸਤਰਾਂ ਵਿੱਚ ਗ੍ਰਹਿਣ ਦਾ ਸਮਾਂ ਅਸ਼ੁਭ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਗ੍ਰਹਿਣ ਦੌਰਾਨ ਕੀਤਾ ਗਿਆ ਕੰਮ ਸਫਲ ਨਹੀਂ ਹੁੰਦਾ। ਇਸ ਦੇ ਨਾਲ ਹੀ ਇਸ ਵਿੱਚ ਸ਼ੁਭ ਕੰਮ ਕਰਨ ਦੀ ਮਨਾਹੀ ਹੁੰਦੀ ਹੈ। ਅੱਜ ਸਾਲ ਦਾ ਦੂਜਾ ਚੰਦਰਮਾ ਗ੍ਰਹਿਣ ਲੱਗਣ ਜਾ ਰਿਹਾ ਹੈ। ਇਤਫਾਕ ਦੀ ਗੱਲ ਹੈ ਕਿ ਅੱਜ ਪ੍ਰਿਤੂ ਪੱਖ ਦਾ ਪਹਿਲਾ ਸ਼ਰਾਧ ਵੀ ਕੀਤਾ ਜਾਵੇਗਾ। ਭਾਰਤੀ ਸਮੇਂ ਮੁਤਾਬਕ ਚੰਦਰਮਾ ਗ੍ਰਹਿਣ ਅਠਾਰਾਂ ਸਤੰਬਰ ਨੂੰ ਸਵੇਰੇ ਛੇ ਵੱਜ ਕੇ ਬਾਰਾਂ ਮਿੰਟ ਤੋਂ ਸ਼ੁਰੂ ਹੋ ਕੇ ਦਸ ਵੱਜ ਕੇ ਸਤਾਰਾਂ ਮਿੰਟ ਤੱਕ ਰਹੇਗਾ। ਚੰਦਰਮਾ ਗ੍ਰਹਿਣ ਦੀ ਮਿਆਦ ਪੰਜ ਘੰਟੇ ਚਾਰ ਮਿੰਟ ਹੋਵੇਗੀ। ਇਸ ਸਮੇਂ ਦੌਰਾਨ ਚੰਦਰਮਾ ਗ੍ਰਹਿਣ ਸਵੇਰੇ ਅੱਠ ਵੱਜ ਕੇ ਚੌਦਾਂ ਮਿੰਟ ਤੇ। ਜੋਤਿਸ਼ ਸ਼ਾਸਤਰਾਂ ਵਿੱਚ ਗ੍ਰਹਿਣ ਦਾ ਸਮਾਂ ਅਸ਼ੁਭ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਗ੍ਰਹਿਣ ਦੌਰਾਨ ਕੀਤਾ ਗਿਆ ਕੰਮ ਸਫਲ ਨਹੀਂ ਹੁੰਦਾ। ਇਸ ਦੇ ਨਾਲ ਹੀ ਇਸ ਵਿੱਚ ਸ਼ੁਭ ਕੰਮ ਕਰਨ ਦੀ ਮਨਾਹੀ ਹੁੰਦੀ ਹੈ।